ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੜ ਤੋਂ ਦੁਬਾਰਾ ਦਰਿਆਵਾਂ ਦੀ ਸਥਿਤੀ ਦੇ ਬਾਰੇ ਨਵੀਂ ਅਪਡੇਟ ਲੈ ਕੇ ਦਰਸ਼ਕਾਂ ਦੇ ਵਿੱਚ ਹਾਜ਼ਰ ਹੋਏ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਹੁਣੇ ਤੁਸੀਂ ਦੇਖਿਆ ਆ ਕਿ ਬੰਨ ਦੇ ਵਿੱਚ ਕਿੰਨਾ ਜ਼ਿਆਦਾ ਖੋਰਾ ਲੱਗ ਚੁੱਕਾ ਆ, ਢਿੱਗਾਂ ਡਿੱਗ ਰਹੀਆਂ ਨੇ ਤੇ Sutlej ਦਰਿਆ ਦੇ ਵਿੱਚ ਪਾਣੀ ਦਾ ਬਹੁਤ ਜ਼ਿਆਦਾ ਜਿਹੜਾ ਵਹਾਅ ਤੇਜ਼ ਹੋ ਚੁੱਕਾ ਆ। ਸੋ ਤੁਸੀਂ ਦੇਖਦੇ ਆ ਕਿ ਕਈ ਸਾਈਡਾਂ ਦੇ ਉੱਤੋਂ ਜਿਹੜਾ ਆ ਬੰਨ ਨੂੰ ਖੋਰਾ ਲੱਗ ਕੇ ਬਿਲਕੁਲ ਜਿਹੜੇ ਦਰਿਆ ਦੇ ਨਜ਼ਦੀਕ ਘਰ ਆ, ਉਹਨਾਂ ਦੇ ਬਿਲਕੁਲ ਨਜ਼ਦੀਕ ਜਿਹੜਾ ਦਰਿਆ ਆ ਪਹੁੰਚ ਚੁੱਕਾ ਆ। ਸੋ ਜਿਹੜਾ ਸੰਗਤਾਂ ਦੇ ਵੱਲੋਂ ਆਰਜੀ ਤੌਰ ਦੇ ਉੱਤੇ ਬੰਨ ਬੰਨੇ ਗਏ ਸੀਗੇ, ਬੜੀ ਸੰਗਤਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ ਹਿੰਮਤ ਕੀਤੀ ਸੀਗੀ ਅਤੇ ਜਿਹੜਾ ਕਿ ਰੋਕ ਲਾਈ ਸੀਗੀ ਪਾਣੀ ਨੂੰ, ਪਰ ਲੇਕਿਨ ਉਹ ਤੁਹਾਡੇ ਸਾਹਮਣੇ ਆ, ਦੇਖੋ ਕਿਵੇਂ ਤੇੜਾਂ ਫਟ ਰਹੀਆਂ ਆ ਅਤੇ ਮਿੱਟੀ ਜਿਹੜੀ ਆ ਥੱਲਿਓਂ ਖੁਰਦੀ ਜਾ ਰਹੀ ਆ ਅਤੇ ਬੰਨਾਂ ਦਾ ਨੁਕਸਾਨ ਹੋ ਰਿਹਾ। ਅਤੇ ਬਹੁਤ ਵੱਡਾ ਜਿਹੜਾ ਦਰਿਆਵਾਂ ਦੇ ਲਾਗੇ ਬੈਠੀ ਆ ਸੰਗਤ ਆ, ਜਿਹੜੇ ਦਰਿਆਵਾਂ ਦੇ ਲਾਗੇ ਵਸੇ ਹੋਏ ਪਿੰਡ ਆ, ਉਹਨਾਂ ਵਾਸਤੇ ਬਹੁਤ ਵੱਡਾ ਚਿੰਤਾ ਦਾ ਇਹ ਵਿਸ਼ਾ ਬਣਿਆ ਹੋਇਆ ਆ। ਜੋ ਤੁਸੀਂ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਆ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਚੁੱਕਾ ਆ ਅਤੇ Sutlej ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਆ ਉਹ ਵੀ ਵੱਧ ਚੁੱਕਾ ਆ। ਸੰਗਤਾਂ ਕੋਸ਼ਿਸ਼ ਕਰ ਰਹੀਆਂ ਨੇ, ਕਿਉਂਕਿ ਹਰ ਕਿਸੇ ਨੂੰ ਆਪਣੇ ਜਾਨੀ ਮਾਲੀ ਨੁਕਸਾਨ ਦੀ ਬੜੀ ਚਿੰਤਾ ਆ ਅਤੇ ਹਰ ਇਨਸਾਨ ਜੱਦੋ ਜਹਿਦ ਕਰ ਰਿਹਾ, ਜਿਵੇਂ ਕਿ ਪਹਿਲਾਂ ਕੀਤੀ ਮਿਹਨਤ, ਪਰ ਲੇਕਿਨ ਦੁਬਾਰਾ ਪਾਣੀ ਦਾ ਪੱਧਰ ਜਿਹੜਾ ਆ ਵਧਣ ਕਾਰਨ ਪਾਣੀ ਦਾ ਵਹਾਓ ਕਿੰਨਾ ਦੇਖੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਤੇਜ਼ ਆ ਅਤੇ ਹਰ ਪਾਸੇ ਜਿਹੜਾ ਆ ਬੰਨ੍ਹ ਨੂੰ ਖੋਰਾ ਲਾਇਆ ਹੋਇਆ ਆ, ਕਿਉਂਕਿ ਪਹਿਲੋਂ ਹੀ ਜਿਹੜਾ ਆ ਕਿ ਦਰਿਆ ਆ ਉਹ ਕਾਫੀ ਆਪਣਾ ਵਿਸ਼ਾਲ ਦਾਇਰਾ ਬਣਾ ਚੁੱਕਾ ਆ। ਬਹੁਤ ਸਾਰੀ ਜਿਹੜੀ ਜ਼ਮੀਨ ਆ ਉਹ ਪਹਿਲਾਂ ਹੀ ਜਿਹੜੀ ਆਪਣੇ ਵਿੱਚ ਲੈ ਚੁੱਕਾ ਆ। ਸੋ ਹੁਣ ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਆ ਅਤੇ ਜੋ ਕਿ ਆਰਜੀ ਬੋਰੇ ਲਾ ਕੇ, ਮਿੱਟੀਆਂ ਪਾ ਕੇ, ਮਿਹਨਤ ਕਰਕੇ ਲੋਕਾਂ ਨੇ ਬੰਨ੍ਹ ਬੰਨ੍ਹਿਆ ਸੀ ਅਤੇ ਉਹ ਖੁਰਦਾ ਜਾ ਰਿਹਾ ਆ, ਢਿੱਗਾਂ ਡਿੱਗ ਰਹੀਆਂ ਅਤੇ ਲੋਕਾਂ ਵੱਲੋਂ ਪਾਣੀ ਨੂੰ ਹਜੇ ਵੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੰਨ੍ਹ ਨੂੰ ਬਚਾਇਆ ਜਾ ਸਕੇ। ਸੋ ਬੰਨ੍ਹ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਆ ਉਹ ਵੀ ਕਿਤੇ ਨਾ ਕਿਤੇ ਜਿਹੜੀਆਂ ਆ ਢਹਿੰਦੀ ਕਲਾ ਦੇ ਵਿੱਚ ਨਜ਼ਰ ਆ ਰਹੀਆਂ ਨੇ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਆ, ਜਿਹੜੇ ਦਰੱਖਤ ਵੀ ਸੁੱਟੇ ਜਾ ਰਹੇ ਆ ਉਹ ਵੀ ਪਾਣੀ ਆਪਣੇ ਵਿੱਚ ਵਹਾ ਕੇ ਲਿਜਾ ਰਿਹਾ ਆ ਅਤੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਣ ਦੀ ਹਾਲੇ ਵੀ ਬਹੁਤ ਜ਼ਿਆਦਾ ਚਿੰਤਾ ਬਣੀ ਹੋਈ ਆ। ਪਾਣੀ ਦਾ ਵਹਾਅ ਜਿਹੜਾ ਆ ਪੂਰਾ ਬਿਲਕੁਲ ਪਹਿਲਾਂ ਦੀ ਤਰ੍ਹਾਂ ਬਹੁਤ ਤੇਜ਼ ਆ ਅਤੇ ਬੰਨ੍ਹ ਨੂੰ ਜਿਹੜਾ ਆ ਪੂਰਾ ਹਰ ਜਿੱਥੇ ਵੀ ਕਿਤੇ ਢਾਹ ਲੱਗਦੀ ਆ ਪਾਣੀ ਵੱਲੋਂ ਅਤੇ ਬੰਨ੍ਹ ਨੂੰ ਖੋਰਿਆ ਜਾ ਰਿਹਾ ਆ, ਢਿੱਗਾਂ ਡਿੱਗ ਰਹੀਆਂ ਆ ਅਤੇ ਅੱਗੇ ਤੋਂ ਅੱਗੇ ਜਿਹੜਾ ਆ ਬੰਨ੍ਹ ਨੂੰ ਕਮਜ਼ੋਰ ਕੀਤਾ ਜਾ ਰਿਹਾ ਪਾਣੀ ਵੱਲੋਂ ਅਤੇ ਬੰਨ੍ਹ ਕਮਜ਼ੋਰ ਹੋਣ ਦੇ ਸਥਿਤੀ ਦੇ ਵਿੱਚ ਜਿਹੜਾ ਆ ਕਿਤੇ ਵੀ ਕਿਸੇ ਟਾਈਮ ਵੀ ਕੋਈ ਨੁਕਸਾਨ ਜਿਹੜਾ ਹੋ ਸਕਦਾ ਆ।
ਸੋ ਹੁਣ ਵੀ ਜਿਹੜੀਆਂ ਲਾਗੇ ਵਸਦੀਆਂ ਹੋਈਆਂ ਸੰਗਤਾਂ, ਦਰਿਆ ਦੇ ਲਾਗੇ ਜਿਹੜੇ ਪਿੰਡ ਵਸਦੇ ਆ ਜਾਂ ਕੋਈ ਲਾਗੇ ਬੈਕਾਂ ਖੂਹਾਂ 'ਤੇ ਲੋਕ ਰਹਿੰਦੇ ਆ, ਬੜੀ ਮਿਹਨਤ ਕਰ ਰਹੇ ਆ, ਜੱਦੋ ਜਹਿਦ ਤੇ ਕਰ ਰਹੇ ਆ, ਪਰ ਲੇਕਿਨ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਫਿਰ ਵੀ ਜਿਹੜਾ ਆ ਪਾਣੀ, ਤੁਸੀਂ ਦੇਖਿਆ ਕਿ ਜਿਵੇਂ ਦੇਖੋ ਬੰਨ੍ਹ ਨੂੰ ਕੱਟ ਰਿਹਾ ਆ, ਢਿੱਗਾਂ ਡਿੱਗ ਰਹੀਆਂ ਆ। ਇਸੇ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਜਿਹੜਾ ਆ ਬੰਨ੍ਹ ਨੂੰ ਢਾਹ ਲੱਗੀ ਹੋਈ ਆ ਪੂਰੀ ਤਰ੍ਹਾਂ ਅਤੇ ਬੰਨ੍ਹ ਖੁਰਦਾ ਜਾ ਰਿਹਾ ਆ ਅਤੇ ਕਿਤੇ ਨਾ ਕਿਤੇ ਹੋਰ ਵੀ ਜਿਹੜਾ ਜਾਨੀ ਮਾਲੀ ਦੁਆਰਾ ਨੁਕਸਾਨ ਹੋਣ ਦਾ ਬਹੁਤ ਜ਼ਿਆਦਾ ਖਤਰਾ ਬਣਿਆ ਹੋਇਆ ਹੈ। ਜਿਹੜੇ ਦਰਖਤ ਵੀ ਲੋਕਾਂ ਵੱਲੋਂ ਵੱਢ ਕੇ ਪਾਣੀ ਦੇ ਵਿੱਚ ਸਿੱਟੇ ਜਾਂਦੇ ਆ ਕਿ ਵਹਾਅ ਜਿਹੜਾ ਕੰਟਰੋਲ 'ਚ ਕੀਤਾ ਜਾਵੇ ਅਤੇ ਬੰਨ੍ਹ ਨੂੰ ਢਾਹ ਨਾ ਲੱਗ ਸਕੇ, ਪਰ ਲੇਕਿਨ ਉਹ ਦਰਖਤਾਂ ਦੇ ਸੁੱਟਣ ਦੇ ਕਾਰਨ ਵੀ ਪਾਣੀ ਜਿਹੜਾ ਆ ਰੁਕ ਨਹੀਂ ਰਿਹਾ। ਬੰਨ੍ਹ ਨੂੰ ਢਾਹ ਲੱਗੀ ਹੋਈ ਆ। ਤੁਸੀਂ ਦੇਖ ਰਹੇ ਸਾਹਮਣੇ ਤਸਵੀਰ ਦੇ ਵਿੱਚ ਕਿ ਕਿੰਨਾ ਜਿਹੜਾ ਬੰਨ੍ਹ ਆ ਇੱਥੋਂ ਪਾਣੀ ਨੇ ਵੱਢ ਲਿਆ ਆ ਅਤੇ ਪਾਣੀ ਦਾ ਵਹਾਅ ਵੀ ਤੇਜ਼ ਆ ਅਤੇ ਜਿਹੜੇ ਦਰਖਤ ਸੁੱਟੇ ਜਾਂਦੇ ਆ ਵਿੱਚ, ਉਹਨਾਂ ਦੇ ਕਾਰਨ ਵੀ ਪਾਣੀ ਕਿਸੇ ਕਾਰਨ ਨਹੀਂ ਰੁਕ ਰਿਹਾ। ਨਵੀਂ ਅਪਡੇਟ ਲੈ ਕੇ ਜਲਦੀ ਹੀ ਦੁਬਾਰਾ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਭਲੀ ਕਰੇ।